ਕੀ ਹੋ ਰਿਹਾ ਜੀ?
ਸਾਗ ਨੂੰ ਤੜਕਾ ਲਗਾਉਂਦੀ ਪਈ।
ਹਾਏ ਓ ਰੱਬਾ, ਮੇਰਾ ਸਾਗ ਬਣਨ ਲੱਗਾ ਅੱਜ। ਸਾਗ ਮੇਰਾ ਫੇਵਰੇਟ ਆ, ਮੇਰਾ ਫੇਵਰੇਟ।
Favourite, favourite, favourite.
ਸਹੀ ਗੱਲ ਆ, ਮੈਂ ਬੜੇ ਸਵਾਦ ਨਾਲ ਸਾਗ ਖਾਂਦਾ ਆ।
ਸਾਗ ਦਾ ਸਿੰਮੂ ਦਾ ਜਾਨ ਆ।
ਮੱਖਣ ਮਿਲ ਜਾਵੇ ਨਾ ਨਾਲ ਦੇ ਸਾਗ ਦੇ ਤਾਂ ਹੋਰ ਨਜ਼ਾਰਾ ਆ ਜਾਏ। ਇੱਥੇ ਕਦੇ ਡੇਅਰੀ ਪੁੱਛ ਕੇ ਨਾ ਮੱਖਣ ਲੈ ਆਣਾ।
ਡੇਅਰੀ ਹੈਗੀ ਆ।
ਬਸ ਠੀਕ ਆ, ਮੈਂ ਮੱਖਣ ਲੈ ਆਣਾ।
ਡੇਅਰੀ ਸ਼ਾਮ ਨੂੰ ਖੁੱਲਦੀ ਹੈ ਕਹਿੰਦੇ।
ਸ਼ਾਮ ਨੂੰ ਖੁੱਲਦੀ ਹੁੰਦੀ ਡੇਅਰੀ, ਹੋਰ ਤਾਂ ਸਾਰੀ ਦਿਹਾੜੀ ਖੁੱਲਦੀ ਹੁੰਦੀ ਪਰ।
ਕਰਾ ਲਈ, ਕਰਾ ਲਈ, ਕਰਾ ਲਈ, ਕਰਾ ਲਈ, ਕਰਾ ਲਈ, ਮੈਂ ਕਰਾ ਲਈ।
ਕੀ ਤਾਰੀਫ?
ਹਾਂਜੀ।
ਤਾਰੀਫ ਹੀ ਕੀਤੀ ਆ।
ਤਾਰੀਫ ਹੀ ਕੀਤੀ ਤੁਸੀਂ?
ਹਾਂ।
ਤੁਸੀਂ ਮੇਰੀ ਤਾਰੀਫ ਕਰਦੇ ਹੁੰਦੇ ਹੋ?
ਬਹੁਤ ਕਰਦਾ ਤਾਰੀਫਾਂ ਤੇਰੀਆਂ ਹੋਰ ਦੱਸ ਕਿੰਨੀਆਂ ਤਾਰੀਫਾਂ ਚਾਹੀਦੀਆਂ ਤੈਨੂੰ?
ਬਹੁਤ ਜ਼ਿਆਦਾ।
ਏਦਾਂ ਨਹੀਂ ਕਿ ਇੱਕ ਵੀ ਨਹੀਂ।
ਏਦਾਂ ਦੀ ਇੱਕ ਵੀ ਨਹੀਂ ਸੱਚੀ। ਉਦਾਂ ਜਿੱਦਾਂ ਮਰਜ਼ੀ। ਹਾਏ, ਇੱਥੇ ਨਾ ਮੈਨੂੰ ਸਿੰਮੂ ਬਣਾਉਣਾ ਨਹੀਂ ਆਉਂਦਾ।
ਅੱਛਾ, ਰੁਕ ਜਾ, ਮੈਨੂੰ ਲੱਗਦਾ ਵਿਕਰਮ ਆ ਗਿਆ। ਤੇ ਸਾਗ ਦੇ ਨਾਲ ਅੱਜ ਹੋਰ ਵੀ ਕੁਝ ਬਣਨਾ?
ਹਾਂਜੀ, ਬਣਾ ਲਿਆ।
ਵੈਸੇ ਤਾਂ ਆਪਣੀ ਪਾਰਟੀ ਚੱਲਣ ਡਈ, ਕਦੀ ਸਮੋਸੇ ਇੰਨੇ ਦਿਨਾਂ ਦੇ, ਕਦੀ ਕੁਛ, ਕਦੀ ਕੁਛ, ਕਦੀ ਕੁਛ।
ਲੈ, ਉਹ ਬਣਾਏ ਆਪਣਾ ਚਾਵਲ ਬਣਾਏ ਆ। ਦਾਲ।
ਚਾਵਲ 'ਚ ਹਲਦੀ ਪਾਉਂਦੇ ਹੁੰਦੇ ਆ?
ਇਹ ਆਪਣਾ ਆਪਣਾ ਤਰੀਕਾ।
ਅੱਛਾ, ਆਪਣਾ ਆਪਣਾ ਤਰੀਕਾ।
ਤੇ ਦਾਲ ਬਣਾਈ ਆ।
ਅੱਛਾ।
ਤੇ ਹੋਰ ਰਾਇਤਾ ਬਣਾਇਆ ਸੀ, ਲੈ ਕੇ ਨਹੀਂ ਆਏ ਤੁਸੀਂ? ਦਹੀਂ ਤੇ ਉਹ।
ਰਾਇਤਾ।
ਤੇ ਬਸ ਆਹੀ ਆ। ਆਹ ਕੀ ਆ?
ਤੇ ਬਹੁਤ ਥੋੜਾ, ਦੱਸ ਭਲਾ, ਹੁਣ ਅਸੀਂ ਪਸ਼ੂ ਥੋੜੀ ਆ, ਬੰਦੇ ਹੀ ਆ।
ਅਸੀਂ ਆ ਗਏ ਹਾਂ ਜੀ ਹੁਣ ਕੋਠੇ ਆਪਣੇ ਕੱਪੜਿਆਂ ਨੂੰ ਚੱਕਣ ਤੇ ਦੇਖੀਏ ਸੁੱਕੇ ਕਿ ਨਹੀਂ ਸੁੱਕੇ। ਲੋ ਜੀ, ਇਹ ਤਾਂ ਸੁੱਕ ਗਏ ਆ, ਕੱਪੜੇ ਤਾਂ ਸੁੱਕ ਗਏ ਬਾਈ। ਕੱਪੜੇ ਦੇਖੋ ਮੈਂ ਕਿੱਥੇ ਤੱਕ ਪਾ ਕੇ ਲੈ ਕੇ ਆਈ ਆ। ਕੱਪੜੇ ਹੈਗੇ ਹੀ ਬਹੁਤ ਸੀ, ਕਿੱਥੇ ਕਿੱਥੇ ਕਰਕੇ ਮੈਂ ਪਾਏ ਹੋਏ ਆ ਕੱਪੜੇ। ਦੇਖੋ, ਮੇਰੇ ਤਾਂ ਮੋਟੇ ਰਹਿੰਦੇ ਹੋਣੇ ਸੁੱਕਣ ਤੋਂ। ਸੁੱਕ ਗਏ ਬਈ, ਕੱਪੜੇ ਤਾਂ ਸੁੱਕ ਗਏ ਆ। ਲਾਵਾਂ ਹੁਣ ਮੈਂ ਸਾਰੇ ਕੱਪੜਿਆਂ ਨੂੰ। ਪਿੱਛੇ ਖੇਤ ਹੀ ਖੇਤ ਆ, ਦੇਖੋ ਇਹਨਾਂ ਦੇ ਕਿੱਦਾਂ। ਉੱਧਰ ਆ ਆਬਾਦੀ ਸਾਰੀ ਪਿੰਡ। ਤੇ ਹੁਣ ਆਪਾਂ ਲਾਈਏ ਇੱਕ ਇੱਕ ਕਰਕੇ ਕੱਪੜਾ। ਮੈਂ ਕਿਹਾ ਰਾਤ ਪੈ ਜਾਣੀ ਫਿਰ, ਕੱਪੜੇ ਹੈਗੇ ਜ਼ਿਆਦਾ, ਕੋਠੇ ਤੇ ਨਹੀਂ ਛੱਡਣੇ ਹੈਗੇ। ਕੱਪੜੇ ਹੈਗੇ ਵੀ ਕਿੰਨੇ ਹੀ ਸੀ, ਇੱਦਾਂ ਕਰਕੇ ਮੈਨੂੰ ਲੈ ਕੇ ਜਾਣੇ ਪੈਣੇ ਆ। ਹੁਣ ਨਹੀਂ ਦਿੱਕਤ ਆਉਣੀ। ਮੈਂ ਕਿਹਾ ਇੱਕ ਮੈਨੂੰ ਮੰਜਾ ਦੇ ਦਿਓ, ਮੰਜੇ ਉੱਤੇ ਕੱਪੜੇ ਰੱਖਦੀ ਆ ਸਾਰੇ। ਘਰ ਦਾ ਸਾਰਾ ਕੰਮ ਤਾਂ ਹੋ ਗਿਆ, ਆਪਣੀ ਰੋਟੀ ਪੱਕਦੀ ਬਸ ਹੁਣ। ਸਾਗ ਬਣਾਇਆ ਅੱਜ ਆਪਾਂ, ਚੌਲ ਬਣਾਏ, ਦਾਲ ਬਣਾਈ, ਰਾਇਤਾ ਬਣਾਇਆ। ਆਹ ਵਾਲੀ ਮਸ਼ੀਨ ਵਧੀਆ, ਸੁੱਕ ਵੀ ਛੇਤੀ ਜਾਂਦੇ ਕੱਪੜੇ 'ਚ। ਜੇ ਹਵਾ ਹੁਵਾ ਲਗਾਉਣੀ ਹੋਊਗੀ, ਥੱਲੇ ਲਗਾ ਲਾਂਗੇ। ਇੰਨੇ ਕੱਪੜੇ ਲੈ ਕੇ ਜਾ ਹੋਣੇ ਮੇਰੇ ਤੋਂ, ਬਾਕੀ ਮੈਂ ਬਾਅਦ ਚੋਂ ਲੈ ਕੇ ਜਾਂਦੀ ਆ। ਹਾਏ ਰੱਬਾ, ਪੌੜੀਆਂ। ਮੌਜ ਆ ਮਸ਼ੀਨ ਦੀ। ਕਹੂੰਗੀ ਮੈਂ ਸਿੰਮੂ ਨੂੰ ਕਿਹਾ, ਉਹਦਾ ਸਾਡੇ ਕੋਲ ਵੱਡੀ ਆ। ਮੈਂ ਕਿਹਾ ਜਦੋਂ ਘਰ ਆਪਣਾ ਬਣ ਗਿਆ ਨਾ, ਆਪਾਂ ਇੱਦਾਂ ਦੀ ਮਸ਼ੀਨ ਲਵਾਂਗੇ। ਇਹ ਤਾਂ ਮੌਜ ਆ, ਬੰਦਾ ਭਾਵੇਂ ਰੋਜ਼ ਹੀ ਲਾ ਲਓ ਤੇ ਬਿਜਲੀ ਦਾ ਬਿੱਲ ਵੀ ਨਹੀਂ ਆਉਂਦਾ ਜ਼ਿਆਦਾ।
ਭਾਜੀ, ਇੱਕ ਜਿਹੜੀ ਰੱਖੀ ਹੈ ਨਾ, ਉਹ ਚੁੱਪ ਕਰਿਓ ਮਾੜੇ। ਇੱਕ ਰੱਖੀ ਜੱਟ ਨੇ, ਸਾਰਿਆਂ ਨੇ ਇੱਕੋ ਹੀ ਰੱਖੀ ਮਾਮਾ, ਹੋਰ 20 ਰੱਖੀਆਂ ਹੁੰਦੀਆਂ। ਯਾਰ, ਮੈਨੂੰ ਖੰਘ ਨੇ ਬਹੁਤ ਮੰਦਾ ਹਾਲ ਕੀਤਾ, ਫਿਰ ਮੈਂ ਆਪਣੀ ਦਵਾਈ ਵੀ ਨਹੀਂ ਚੱਕ ਕੇ ਲੈ ਕੇ ਆਇਆ ਘਰੋਂ।
ਸੂਟ ਸੋਹਣਾ ਨਾ ਮੇਰਾ?
ਹਾਂ, ਸੂਟ ਥੋੜੀ ਯਾਰ, ਟਰੈਕ ਸੂਟ ਆ।
ਆਹ ਸੂਟ, ਟਰੈਕ ਸੂਟ।
ਅੱਛਾ, ਅੱਛਾ, ਅੱਛਾ।
Night suit.
ਮੈਂ ਖਰੇ ਭਾਈ ਸਮਾ ਕੇ ਲਿਆ ਕੇ ਆਇਆ ਟਰੈਕ ਸੂਟ।
ਦੇਖੋ ਕਿੰਨਾ ਪਿਆਰ ਕਰਦੇ ਭਾਜੀ ਤੁਹਾਡੇ ਲਈ, ਸਪੈਸ਼ਲ ਜਲੰਧਰੋਂ ਮਨਪਸੰਦ ਦਾ ਆਪਣੇ ਦਾ, ਆਪਣੀ ਵਾਈਫ ਵਾਸਤੇ ਲੈ ਕੇ ਆਏ ਆ।
ਹਾਂ।
ਨਾਈਟ ਸੂਟ। ਇਸੇ ਗੱਲ ਤੇ।
ਨਹੀਂ, ਪਿਆਰ ਤਾਂ ਬਥੇਰਾ ਯਾਰ ਇਹਨਾਂ ਚ, ਮੈਂ ਦੇਖ ਲਿਆ।
ਵਾਸਤੇ ਕੁਛ ਮਿੱਠੇ ਬੋਲ ਬੋਲ।
ਉਹ ਥੋੜਾ ਟਾਈਮ ਪਹਿਲਾਂ ਲੜੇ ਆ ਦੋਨੀ ਇਹ ਤੇ ਜੈਬੂ ਇੰਨਾ ਲੜੇ ਆ ਨਾ।
ਬਹੁਤ ਲੜੇ ਨਾ ਸੀ।
ਸਾਡੀ ਜੈਬੂ ਪਰ ਬਹੁਤ ਤੇਜ਼ ਆ ਯਾਰ, ਇਹ ਬਹੁਤ ਤੇਜ਼ ਆ। ਉਹ ਤੇ ਹੁਣ ਵੀ ਡਾਂਸ ਕਰਨ ਲੱਗੀ ਵਾ। ਇਹ ਹਾਈ ਕਰਦੀ, ਡਾਂਸ ਕਰਦੀ, ਦੱਸਾਂ ਤੈਨੂੰ। ਕਰੀਂ ਡਾਂਸ, ਕਰੀਂ। ਕਰੀਂ, ਕਰ ਡਾਂਸ, ਡਾਂਸ ਕਰ, ਕਰ, ਕਰ ਡਾਂਸ।
ਇਸ ਵੇਲੇ ਕੱਪੜੇ ਥੋੜੀ ਲਾਏ।
ਅੰਦਰ ਨਾ ਗਾਣੇ ਲਾ ਕੇ ਨਾ ਕੱਲੀ ਨੱਚਣ ਲੱਗੀ ਵਾ। ਹੈ ਫਿਓਨਾ?
ਫੇਰ ਲਾ।
ਫਿਓਨਾ?
ਕੱਪੜੇ ਲਾਹ ਦਿੰਦੀ ਯਾਰ ਫੇਰ।
ਉਹ ਯਾਰ, ਉਹਨੂੰ ਗਰਮੀ ਲੱਗਦੀ ਆ।
ਇੱਥੇ ਤੇਰਾ ਤਾਂ ਕੂਣਾ।
ਮੇਰੇ ਤੇ ਗਈਆਂ ਨਾ ਚੱਕਰ ਦਾ ਆ, ਗਰਮੀ ਲੱਗਦੀ ਆ। ਹੁਣ ਮੈਂ ਵੀ ਬਾਹਰ ਚੱਲਾਂ, ਮੈਂ ਤਾਂ ਪਾਇਆ, ਅੰਦਰ ਤਾਂ ਮੈਨੂੰ ਵੀ ਹੁਣ ਗਰਮੀ ਲੱਗਣ ਲੱਗੀ ਆ।
ਆਪਾਂ ਸਾਰੇ ਧੋ ਦਿੱਤੇ, ਕੱਲ ਸਵੇਰ ਨੂੰ ਵੀ ਤੜਕੇ ਮਸ਼ੀਨ ਲਾ ਦੇਣੀ ਆ, ਕਿਉਂਕਿ ਸਾਡੇ ਵੀ ਵਿਆਹ ਆ ਗਿਆ।
ਆਹੋ, ਵਿਆਹ ਆ ਗਿਆ ਸਾਨੂੰ। ਆਹ ਦੇਖੋ, ਆਉਂਦੇ ਹੀ ਸਾਡੇ ਕਾਰਡ ਦਾ ਹਾਲ ਕੀ ਹੋ ਗਿਆ। ਹੈਲਮਟ।
ਸਾਡੀ ਬੱਚੀ ਹੈ ਨਾ।
ਹਾਂ।
ਹਾਏ, ਵਿਚਾਰਾ ਕਾਰਡ ਦੇਖੋ।
ਕਾਰਡ ਤਾਂ ਵਿਚਾਰਾ ਐਂ ਲੱਗਦਾ ਜਿੱਦਾਂ ਪਿਛਲੇ ਸਾਲ ਦਾ ਪਿਆ ਹੁੰਦਾ।
ਸਾਡਾ ਕਾਰਡ ਪਤਾ ਕਿੱਥੇ ਪਿਆ? ਉਹ ਰਸੋਈ ਦੇ ਬੈਕ ਸਾਈਡ ਪਿਆ, ਉਹ ਸੰਭਾਲ ਕੇ ਰੱਖਿਆ।
ਆਏ ਹਾਏ ਹਾਏ ਹਾਏ, ਗਾਣੇ ਲਾ ਕੇ ਫਿਰ ਨਾ ਕੱਲੀ ਨੱਚਣ ਲੱਗੀ ਆ ਅੰਦਰ। ਮੈਂ ਕਿਹਾ ਤਾਂ ਸੰਗ ਗਈ। ਆਏ ਹਾਏ ਹਾਏ ਹਾਏ, ਆਏ ਹਾਏ ਹਾਏ, ਆਏ ਹਾਏ ਹਾਏ, ਸਟੈਪ ਕਰਦੀ। ਇਹ ਤੂੰ ਨਾਲੇ ਉਹਨੂੰ ਘੱਟ ਰਵਾਇਆ ਕਰ, ਤੈਨੂੰ ਮੈਂ ਦੱਸਾਂ। ਬੋਰ ਰਵਾਉਂਦੀ ਤੂੰ ਉਹਨੂੰ, ਉਹਨੂੰ ਚਿੜਾ ਕੇ ਨਾ ਅੰਦਰ ਜਾ ਕੇ ਦੰਦ ਕੱਢ ਕੇ ਹੱਸਣ ਲੱਗੀ ਉਹ।
ਮੇਰੇ ਮੁੰਡੇ ਨੂੰ ਘੱਟ ਰਵਾਇਆ ਕਰ।
ਭੈਣੇ ਲੜ ਪੈਂਦੀ ਬਰਾਬਰ, ਚਪੇੜਾਂ ਮਾਰਦੀ ਹੁੰਦੀ ਮਾਂ ਆਪਣੀ।
ਆਹਾਂ।
ਇੱਕ ਮਾਰੇ ਉਹ ਮੂਹਰੇ ਦੋ ਮਾਰੂਗੀ। ਜੇ ਮੈਨੂੰ ਹੋਰ ਦੱਸੋ, ਜੇ ਮੈਨੂੰ ਕੁਛ ਕਵੇ ਨਾ ਫਿਓਨਾ।
ਦਿਖਾ ਦਿਓ ਉਹਨਾਂ ਨੂੰ ਵੀ।
ਹੈ ਭੈਣਾ, ਮੇਰੀ ਗੱਲ ਤਾਂ ਸੁਣੋ। ਗੁਰਦੁਆਰਾ ਸਾਹਿਬ, ਵਾਹਿਗੁਰੂ। ਜੇ ਮੈਨੂੰ ਕੁਛ ਬੋਲ ਦੇਵੇ ਨਾ ਫਿਓਨਾ, ਕੁਛ ਵੀ ਮੈਨੂੰ ਕਹਿ ਦੇਵੇ, ਹੈਨਾ, ਮੈਂ ਮੰਨ ਲਓ ਹਾਸੇ ਮਜ਼ਾਕ ਚ ਵੀ ਜੇ ਮੇਰੇ ਮਾਰ ਦੇਵੇ, ਇਹ ਜਾਂਦੀ ਉੜ ਕੇ ਨਾ ਜ਼ੋਰ ਜ਼ੋਰ ਨਾਲ ਮਾਰਨ ਲੱਗ ਜੂਗੀ ਵੀ ਮੇਰੇ ਪਾਪਾ ਨੂੰ ਹੱਥ ਕਿੱਦਾਂ ਲਾਇਆ।
ਸਿੰਮੂ, ਉਰੇ ਇੱਧਰ, ਉਰੇ, ਉਰੇ, ਕੀ ਕਰਦਾ ਫਿਰਦਾ? ਮੋਤੂ, ਮੋਤੂ, ਮੋਤੂ।
ਜੈਬੂ, ਮਾਰ ਇਹਦੇ ਜਾ ਕੇ।
ਮੋਤ ਲੈ ਪਿਆ।
ਮੈਨੂੰ ਬੋਲਦੀ ਆ, ਆਹ ਤੇ ਮਾਰਦੀ ਆ ਮੈਨੂੰ। ਮਾਰ ਦੇ। ਐ ਲਾ, ਐ ਲਾ ਨਾ ਧੀਆਂ ਮੇਰੀਆਂ ਦਾ। ਆਹ ਦੇ। ਅਗਲੀ ਨੇ ਤੇ ਪੱਟ ਸਿੱਟਣੇ ਆ ਕੇ ਤੇਰੇ, ਫੇਰ ਪਤਾ ਲੱਗਣਾ ਤੈਨੂੰ। ਰਹਿਣ ਦੇ।
ਉਰੇ ਹੈ, ਜਦੋਂ ਦੇਖੋ ਉਦੋਂ ਲੱਗਾ ਰਹਿੰਦਾ ਬੋਏ।
ਉਹਦੇ ਪੜ ਤੇਰੇ ਪਹਿਲੇ ਪੜ ਤੇ ਆ ਕੇ ਅਗਲੀ ਨੇ।
ਏ ਬਾਬ, ਤੂੰ ਬਹੁਤ ਬੁਰਿਆ ਸੱਚੀਆਂ। ਇਹ ਆ ਤੇਰੇ ਪਿਓ ਨੂੰ ਕੁੱਟਿਆ, ਆ ਤੇਰੇ ਪਿਓ ਨੂੰ ਕੁੱਟਿਆ, ਆ ਤੇਰੇ ਪਿਓ ਨੂੰ ਕੁੱਟਿਆ। ਆਪਣੇ ਪਿਓ ਗੰਦਾ, ਤੇਰਾ ਪਿਓ ਗੰਦਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਸਵੇਰੇ ਸਵੇਰੇ ਉੱਠ ਕੇ ਘਰ ਦੇ ਕੰਮ ਹੋ ਰਹੇ ਆ ਆਪਾਂ, ਕਿਉਂਕਿ ਜਿੱਥੇ ਜਾਈਦਾ ਆਪਣਾ ਖੁਦ ਦਾ ਘਰ ਹੀ ਸਮਝੀਦਾ ਆ।
ਮੈਂ ਕਿਹਾ ਝਾੜੂ ਫੇਰਦਾ ਬਾਹਰ, ਬੱਚਾ ਮਨਵੀਰ ਸਨਵੀਰ ਹੋਰ ਹੁੰਦਾ ਪਿਆ ਅੱਜ।
ਆਹੋ।
ਰਾਤੀ ਸਾਰੀ
ਉਹ ਅੜੀ ਬਹੁਤ ਕਰਦਾ ਪਿਆ ਵਿਚਾਰਾ, ਬੁਖਾਰ ਹੋਇਆ ਸੀ ਰਾਤੀ ਉਹਨੂੰ।
ਹੋਇਆ ਸੀ ਨਾ ਕਿੱਦਾਂ, 3 ਮਹੀਨੇ ਦਾ ਤਾਂ ਹੈ ਜੀ।
3 ਮਹੀਨਿਆਂ ਦਾ। ਅੱਛਾ ਅੱਛਾ, ਮਨਵੀਰ ਛੋਟਾ।
ਆਹੋ, ਛੋਟਾ ਮਨਵੀਰ ਆ, ਵੱਡਾ ਮਨਵੀਰ ਆ।
ਆਹੋ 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 ਆਹੋ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਪਣੇ ਦੇਖੋ ਕਿੱਦਾਂ ਮਸੇ ਟਿਕਾਈ ਆ। ਅੱਜ ਨਾ ਸਾਰਿਆਂ ਨੇ ਨਹਾਈ ਨਹਾਈ ਕਰਾਉਣੀ ਆ।
ਆਹੋ, ਅਸੀਂ ਆਪਣੀ ਵੀ ਨਹਾਈ ਨਹਾਈ ਕਰਨੀ ਹੈ।
ਅੱਜ ਨਹਾਈ ਨਹਾਈ ਡੇ ਆ। ਇਹ ਬੈਠੀ ਰਹੇ ਕਿੱਦਾਂ ਮੈਂ ਆਪਣੇ ਖਿਆਲਾਂ ਚ ਰੁੱਝੀ ਆ।
ਖੁਸ਼ ਹੋਈ ਫਿਰਦੀ ਕੱਲੀ ਕੱਲੀ, ਖੁਸ਼ ਹੋਈ ਹੋਆ। ਇੰਨਾ ਕਾਹਦਾ ਚਾਅ ਚੜਿਆ ਹੋਇਆ ਇਹਨੂੰ ਕੱਲੀ ਨੂੰ? ਓਏ, ਇੰਨਾ ਕਾਹਦਾ ਚਾਅ ਚੜਿਆ ਤੈਨੂੰ ਕੱਲੀ ਨੂੰ? ਬੜੀ ਖੁਸ਼ ਆ। ਸੰਗਤਾਂ ਚੱਲੀਆਂ ਜੀ ਸਾਰੀਆਂ ਹੁਣ ਤਿਆਰ ਹੋ ਕੇ। ਇਹਨੇ ਲਿਪਸਟਿਕ ਲਾਈ ਹੋਈ ਐ ਐਨ ਮੱਥ ਕੇ, ਐਨ ਮੱਥ ਕੇ ਲਿਪਸਟਿਕ ਲਾਉਂਦੀ ਮੰਮੀ ਆਪਣੀ ਤੇ ਰੀਸ ਕਰਦੀ ਪੂਰੀ। ਹੈਂ, ਪੂਰੀ ਰੀਸ ਕਰਿਆ ਕਰ, ਸ਼ਾਬਾਸ਼ ਤੇਰੇ, ਪੂਰੀ ਰੀਸ ਕਰਿਆ ਕਰ। ਅੱਜ ਇੱਧਰ ਚੀਜੀ ਬਦਲੇ ਲੜਾਈ ਵੀ ਹੋਣੀ ਹਲੇ।
ਨਹੀਂ,
ਮੈਂ ਖੋਲ੍ਹਣੀ ਨਹੀਂ ਦੇਣੀ ਆ।
ਆਹੋ, ਅਜੇ ਖੋਲ੍ਹਣਾ ਨਹੀਂ ਹੈਗਾ, ਰੁਕ ਜਾ।
ਗੱਡੀ 'ਚ ਖੋਲ੍ਹਣ ਨਹੀਂ ਦੇਣਾ ਕੋਈ।
ਆਹੋ, ਗੱਡੀ 'ਚ ਆਹੋ।
ਬਹੁਤ ਕੁਰਕੁਰੇ ਖਿਲਾਰੇ ਇਹਨਾਂ ਨੇ ਉਦਣ। ਬਹੁਤ ਜ਼ਿਆਦਾ।
ਆਪਾਂ ਸੂਟ ਦੇ ਕੇ ਆਂਦੇ ਸੀ ਇਹਨੂੰ ਕਾਹਲੀ ਕਾਹਲੀ।
ਇਹ ਸਾਡਾ ਵਾਲਾ ਬੰਦਾ ਗੁੱਸੇ 'ਚ ਹੀ ਰਹਿੰਦਾ 24 ਘੰਟੇ।
ਭਰਾਵਾ, ਨਿਆਣੇ ਖਿਲਾਰਾ ਬਹੁਤ ਪਾਉਂਦੇ ਆ। ਭਰਾਵਾ, ਮੰਮੀ ਵਿਚਾਰੀ ਕੁਰਕੁਰੇ ਕੱਢੇ।
ਕਿਹੜਾ ਏਦਾਂ ਤੱਤਾ ਪਦਾਰਥ ਖਾਂਦਾ ਹੈ ਤੂੰ?
ਹੈਂ?
ਕਿਹੜਾ ਤੱਤਾ ਪਦਾਰਥ ਖਾਂਦਾ ਤੂੰ, ਜਿਹੜਾ ਤੇਰਾ ਬੀਪੀ ਹਾਈ ਰਹਿੰਦਾ 24 ਘੰਟੇ? ਚਲੋ ਜੀ ਗਾਇਸ, ਆਪਾਂ ਹੁਣ ਆਏ ਹੋਏ ਆ ਸਲੂਨ। ਕਹਿੰਦੇ ਪਏ ਕਿ ਤੋਤਾ ਰੰਗੀ ਰੰਗ ਕਰਾਉਣਾ, ਇੱਕ ਨੇ ਕਰਾਉਣਾ ਵਾਇਲਟ ਕਲਰ ਹੈ, ਬੈਂਗਣੀ, ਕਿਸੇ ਨੇ ਪੀਲਾ, ਕਿਸੇ ਨੇ ਲਾਲ। ਚਲੋ ਸਾਰੇ ਜਾਣੇ ਆ ਜਾਓ, ਤੁਹਾਡਾ ਵੀ ਬੁਲਾਵਾ ਉੱਤੇ ਆ ਗਿਆ। ਉਹ ਮੰਨ ਗਏ ਰੰਗ ਕਰਨ ਨੂੰ ਲਾਲ, ਪੀਲਾ, ਸੰਤਰੀ। ਉਹ ਆ ਜਾਓ, ਸੱਚੀ ਕਹਿੰਦਾ ਆ ਜਾਓ, ਮਜ਼ਾਕ ਨਹੀਂ ਕਰਦਾ। ਹਾਂ, ਆ ਜਾਓ, ਉੱਤੇ ਆ ਜਾਓ। ਰੰਗ ਸੱਚੀ ਨਹੀਂ ਕਰਾਉਣਾ, ਮਜ਼ਾਕ ਕਰਦਾ ਭਰਾਵਾ, ਉਹ ਤਾਂ ਉੱਦਾਂ ਉੱਤੇ ਬੁਲਾਇਆ, ਆ ਜਾਓ। ਚਲੋ ਗੱਡੀ ਲੌਕ ਕਰੋ ਸਾਰੀ।
ਹੈਂ?
ਮੈਨੂੰ ਪਤਾ ਸੀਗਾ ਨਾ ਕੁਛ ਨਹੀਂ ਹੋਣਾ।
ਇਹ ਸੀਰੀਅਸ ਲੈ ਗਏ।
ਮੈਂ ਇਗਨੋਰ ਪਤਾ ਕਿਉਂ ਕੀਤਾ?
ਹਾਂ।
ਕਿਉਂਕਿ ਮੈਨੂੰ ਪਤਾ ਕੁਝ ਹੋਣਾ ਨਹੀਂ।
ਚਲੋ ਫਿਰ। ਚਲੋ ਜੀ, ਆਪਾਂ ਵੀ ਚੱਲੇ ਸਾਰੇ ਜਣੇ। ਬਸ ਕਰ ਹੁਣ, ਲਿਪਸਟਿਕ ਲਿੱਥ ਗਈ ਆ। ਹਾਂ।
ਵਾਲਾਂ ਦਾ ਕਲਰ ਕਰਾਉਣ ਚੱਲੇ।
ਆਹੋ, ਚਲੋ। ਤੇਰੇ ਵੀ ਕਰਾ ਦਈਏ? ਇਹ ਤੇਰੇ ਵੀ ਕਰਾ ਦਈਏ?
ਉਹਨਾਂ ਸਲੂਨ 'ਚ ਵੀ ਦਾਲ ਖਿਲਾਰਤੀ।
ਚਲੋ ਵੀ ਚਲੋ।
ਸਲੂਨ 'ਚ ਵੀ ਦਾਲ ਖਿਲਾਰਤੀ ਹਾਂ।
ਆਹ ਲੱਗਦੀ ਪਈ ਸੋਹਣੀ ਤਾਂ ਅੱਜ, ਸਹੀ ਗੱਲ ਆ ਕਿ ਨਹੀਂ?
ਉਹਨੇ ਪਾਏ ਨਹੀਂ ਮੈਂ।
ਬਾਲ ਚੱਡੇ ਢਾਈ ਕਾ, ਪਰ ਸੋਹਣੀ ਬਹੁਤ ਲੱਗਦੀ।
ਬਾਲਾਂ ਦੇ ਟੋਰ ਸ਼ੂਜ਼ ਦੇਖੋ ਕਿ ਸ਼ੂਜ਼ ਪਾਵੇ, ਸ਼ੂਜ਼ ਆ ਕਿਤੇ ਰਹਿ ਜਾਵੇ।
ਸ਼ੁਕਰ ਆ ਬੱਬੇ, ਸਵੇਰ ਦਾ ਰੋਟੀ ਖਾਣ ਦਾ ਟਾਈਮ ਮਿਲਿਆ ਹੁਣ ਜਾ ਕੇ। ਰੋਟੀ ਖਾਧੀ ਨਹੀਂ ਸਵੇਰ ਦੀ, ਇੱਕ ਥੋੜਾ ਜਿਹਾ ਸੈਂਡਵਿਚ ਖਾ ਕੇ ਸਾਰਿਆ ਬਸ। ਆਹ ਦੇਖ, ਇੱਕ ਦੋ ਰੋਟੀਆਂ ਬਣਾਈਆਂ, ਇਹਦੇ ਤੇ ਵੀ ਮੇਰੀ ਛੋਟੀ ਦੀ ਨਜ਼ਰ ਆ ਦੇਖ। ਲੈ ਲਾ, ਲੈ ਲਾ।
ਇੱਕ ਫੁਲਕੀ ਦੇ ਦੋ ਉਹਨੂੰ, ਖਾ ਲੈਣੀ ਹੈ। ਇਹ ਖਾਣ ਪੀਣ ਨੂੰ ਹੈ, ਇਹ ਪਹਿਲਵਾਨ।
ਇਹ ਪਹਿਲਵਾਨ ਬਣਨਾ ਦੇਖੀ ਇਹਨੇ।
ਇਹ ਪਹਿਲਵਾਨ ਪੋਤਾ ਸਾਡਾ।
ਹੂੰ।